ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਪਹੁੰਚੇ ਹਾਂ Gurdwara Flahi Sahib ਤੇ ਇੱਥੇ ਦੇ ਇਤਿਹਾਸ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਦਰਸ਼ਨ ਕਰਾਵਾਂਗੇ। ਆਓ ਦਰਸ਼ਨ ਕਰੀਏ। ਜਿਵੇਂ ਕਿ ਆਪਾਂ ਦੱਸਿਆ, ਅੱਜ ਆਪਾਂ Flahi Sahib ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਏ ਹਾਂ। ਇਸ ਸਮੇਂ ਅਸੀਂ ਮਲੇਰਕੋਟਲਾ ਲੁਧਿਆਣਾ ਰੋਡ ਤੇ ਖੜ੍ਹੇ ਹਾਂ। ਜੇਕਰ ਤੁਸੀਂ ਵੀ ਮਲੇਰਕੋਟਲਾ ਵੱਲੋਂ ਆ ਰਹੇ ਹੋ ਤਾਂ ਕੈਂਡ ਵਾਲੀ ਨਹਿਰ ਪਾਰ ਕਰਕੇ ਖੱਬੇ ਹੱਥ ਨਹਿਰ ਦੇ ਨਾਲ ਨਾਲ ਲਗਭਗ 1 ਕਿਲੋਮੀਟਰ ਤੇ Flahi Sahib ਗੁਰਦੁਆਰਾ ਸਾਹਿਬ ਸਥਿਤ ਹੈ। ਇਹ ਸਾਹਮਣੇ ਹੀ ਗੁਰਦੁਆਰਾ ਸਾਹਿਬ ਦਾ ਸਾਈਨ ਬੋਰਡ ਆ ਗਿਆ ਹੈ। ਹੁਣ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ, ਜੋ ਕਿ ਨਹਿਰ ਦੇ ਕਿਨਾਰੇ ਤੇ ਬਹੁਤ ਸ਼ਾਂਤ ਮਾਹੌਲ ਵਿੱਚ ਸਥਿਤ ਹੈ। ਇੱਥੇ ਦੀ ਹਵਾ, ਹਰਿਆਲੀ, ਸਕੂਨ ਭਰਿਆ ਮਾਹੌਲ ਦਿਲ ਨੂੰ ਬਹੁਤ ਸ਼ਾਂਤੀ ਦਿੰਦਾ ਹੈ। ਹੁਣ ਆਪਾਂ ਗੁਰੂ ਘਰ ਦੇ ਦਰਸ਼ਨ ਕਰਨ ਲਈ ਅੰਦਰ ਐਂਟਰ ਹੋ ਰਹੇ ਹਾਂ। ਅੰਦਰ ਲੰਘਦੇ ਹੀ ਇੱਥੇ ਦੀ ਹਰਿਆਲੀ, ਖੁੱਲ੍ਹਾ ਮੈਦਾਨ ਅਤੇ ਪਵਿੱਤਰਤਾ ਦਿਲ ਨੂੰ ਛੋਹ ਲੈਂਦੀ ਹੈ। ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਜੀ ਦੇ ਨਾਮ ਤੇ ਬਣਿਆ ਹੋਇਆ ਹੈ, ਜੋ ਸਿੱਖ ਇਤਿਹਾਸ ਨਾਲ ਜੁੜੀ ਇੱਕ ਪਵਿੱਤਰ ਧਰਤੀ ਹੈ। ਦਰਬਾਰ ਸਾਹਿਬ ਦੇ ਅੰਦਰ ਵੜਦਿਆਂ ਹੀ ਇੱਕ ਬੋਰਡ ਲੱਗਾ ਹੋਇਆ ਹੈ, ਜਿਸ ਤੇ Gurdwara Flahi Sahib ਪਾਤਸ਼ਾਹੀ ਦਸਵੀਂ ਜੀ ਦੇ ਇਤਿਹਾਸ ਬਾਰੇ ਸੰਖੇਪ ਜਾਣਕਾਰੀ ਦਿੱਤੀ ਗਈ ਹੈ। ਉਸ ਅਨੁਸਾਰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਮਗਰੋਂ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪਰਿਵਾਰ ਸਰਸਾ ਨਦੀ ਉੱਤੇ ਵਿਛੜ ਗਿਆ ਸੀ, ਤਾਂ ਗੁਰੂ ਜੀ ਰੋਪੜ ਤੋਂ ਚਮਕੌਰ ਸਾਹਿਬ ਪਹੁੰਚੇ, ਜਿੱਥੇ ਮੁਗਲਾਂ ਦੇ ਵੱਡੇ ਲਸ਼ਕਰ ਦਾ ਮੁਕਾਬਲਾ ਮੁੱਠੀ ਭਰ ਸਿੰਘਾਂ ਨੇ ਕੀਤਾ ਤੇ ਦੁਸ਼ਮਣ ਦੇ ਦੰਦ ਖੱਟੇ ਕੀਤੇ। ਉੱਥੋਂ ਗੁਰੂ ਜੀ ਮਾਛੀਵਾੜਾ, ਲੱਲਾ, ਰਾਮਪੁਰ, ਕਨੇਚ, ਆਲਮਗੀਰ ਆਦਿ ਪਿੰਡਾਂ ਵਿੱਚੋਂ ਹੁੰਦੇ ਹੋਏ ਸੰਮਤ 1767 1704 ਈਸਵੀ ਵਿੱਚ ਇੱਥੇ Flahi Sahib ਪਹੁੰਚੇ ਸਨ। ਇੱਥੇ ਗੁਰੂ ਸਾਹਿਬ ਨੇ ਇੱਕ ਰਾਤ ਵਿਸ਼ਰਾਮ ਕੀਤਾ। ਕਿਹਾ ਜਾਂਦਾ ਹੈ ਕਿ ਜਿਸ ਫਲਾਹੀ ਨਾਲ ਗੁਰੂ ਜੀ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀ, ਉਹ ਅੱਜ ਵੀ ਇੱਥੇ ਮੌਜੂਦ ਹੈ। ਗੁਰੂ ਸਾਹਿਬ ਨੇ ਇੱਥੋਂ ਭਾਈ ਮਾਨ ਸਿੰਘ ਰਾਹੀਂ ਕਿਲ੍ਹਾ ਰਾਏਪੁਰ ਦੇ ਸਿੱਖ ਸਰਦਾਰ ਨੂੰ ਸੁਨੇਹਾ ਭੇਜਿਆ ਸੀ, ਪਰ ਉਹ ਨਾ ਆਏ। ਇਸ ਤੋਂ ਬਾਅਦ ਗੁਰੂ ਜੀ ਪਿੰਡ ਰਤਨਾ ਟਾਹਲੀ ਸਾਹਿਬ ਚਲੇ ਗਏ। ਜਦੋਂ ਰਾਏਪੁਰ ਦੀਆਂ ਸ਼ਰਧਾਲੂ ਮਾਈਆਂ ਨੂੰ ਗੁਰੂ ਜੀ ਦੇ ਹੁਕਮ ਨਾ ਮੰਨਣ ਦੀ ਗਲਤੀ ਦਾ ਪਸ਼ਚਾਤਾਪ ਹੋਇਆ, ਤਾਂ ਉਹ ਮਾਈਆਂ ਮਾਈ ਸੁਲੱਖਣੀ ਜੀ ਦੀ ਅਗਵਾਈ ਵਿੱਚ ਪ੍ਰਸ਼ਾਦ ਤੇ ਦੁਸ਼ਾਲੇ ਲੈ ਕੇ ਗੁਰੂ ਜੀ ਕੋਲ ਮਾਫੀ ਮੰਗਣ ਲਈ ਗਈਆਂ। ਗੁਰੂ ਜੀ ਨੇ ਉਹਨਾਂ ਦੀ ਸ਼ਰਧਾ ਤੋਂ ਖੁਸ਼ ਹੋ ਕੇ ਵਰਦਾਨ ਦਿੱਤਾ, ਤੁਸੀਂ ਰਾਜ ਕਰੋਗੇ, ਤੁਹਾਡੀਆਂ ਸਰਦਾਰੀਆਂ ਕਾਇਮ ਰਹਿਣਗੀਆਂ। ਇੱਥੇ ਕਈ ਰੂਹਾਨੀ ਘਟਨਾਵਾਂ ਹੋਈਆਂ ਹਨ। ਲੋਕ ਮੰਨਦੇ ਹਨ ਕਿ ਪੂਰਨ ਸ਼ਰਧਾ ਨਾਲ ਕੀਤੀ ਅਰਦਾਸ ਇੱਥੇ ਜ਼ਰੂਰ ਪੂਰੀ ਹੁੰਦੀ ਹੈ। ਨੇੜੇ ਹੀ ਟਿੱਬੇ ਦੀ ਖੁਦਾਈ ਦੌਰਾਨ ਪੁਰਾਤਨ ਸ਼ਾਸਤਰ ਵੀ ਪ੍ਰਾਪਤ ਹੋਏ ਹਨ। ਹਰ ਸਾਲ 17-18 ਪੋਹ ਨੂੰ ਇੱਥੇ ਵੱਡੇ ਭਾਰੀ ਦੀਵਾਨ ਸਜਾਏ ਜਾਂਦੇ ਹਨ। ਹਰ ਦਸਵੀਂ ਤੇ ਹਰ ਐਤਵਾਰ ਸੰਗਤਾਂ ਇਕੱਠੀਆਂ ਹੋ ਕੇ ਗੁਰੂ ਦੇ ਜਸ ਗਾਉਂਦੀਆਂ ਹਨ। ਹੁਣ ਚਲੋ ਗੱਲ ਕਰੀਏ ਇਸ ਪਵਿੱਤਰ ਗੁਰਦੁਆਰੇ ਦੀ ਨੀਂਹ ਬਾਰੇ। ਇੱਥੇ ਦਰਬਾਰ ਸਾਹਿਬ ਦੇ ਅੰਦਰ ਇੱਕ ਸ਼ਿਲਾਲੇਖ ਲੱਗਾ ਹੈ, ਜਿਸ ਤੇ ਲਿਖਿਆ ਹੈ, "ਏਕ ਓੰਕਾਰ ਸਤਿਗੁਰ ਪ੍ਰਸਾਦਿ। ਇਸ ਗੁਰਦੁਆਰੇ ਦੀ ਇਮਾਰਤ ਦਾ ਨੀਂਹ ਪੱਥਰ 13 ਜੂਨ 1976 ਐਤਵਾਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਵਿੱਤਰ ਅਵਤਾਰ ਦਿਹਾੜੇ ਤੇ ਪੰਜ ਪਿਆਰਿਆਂ ਵੱਲੋਂ ਆਪਣੇ ਅਸ਼ੋਕ ਕਰ ਕਮਲਾਂ ਨਾਲ ਰੱਖਿਆ ਗਿਆ। ਇਹ ਪੰਜ ਪਿਆਰੇ ਸਨ: ਸਿੰਘ ਸਾਹਿਬ ਜਥੇਦਾਰ ਗੁਰਦਿਆਲ ਸਿੰਘ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਸਿੰਘ ਸਾਹਿਬ ਗਿਆਨੀ ਕਿਰਪਾਲ ਸਿੰਘ ਜੀ, ਹੈੱਡ ਗ੍ਰੰਥੀ ਸ੍ਰੀ ਹਰਿਮੰਦਰ ਸਾਹਿਬ, ਪ੍ਰਸਿੱਧ ਵਿਦਵਾਨ ਭਿੰਡਰਾਂ ਵਾਲੇ ਜਥੇਦਾਰ ਸੰਤੋਖ ਸਿੰਘ ਜੀ। Gurdwara Flahi Sahib ਜੀ ਦੇ ਮਹੰਤ ਭਾਈ ਭਗਤ ਸਿੰਘ ਜੀ ਅਤੇ ਲੁਧਿਆਣਾ ਦੀ ਸੰਗਤ ਦੀ ਮੌਜੂਦਗੀ ਵਿੱਚ ਇਹ ਪਵਿੱਤਰ ਨੀਂਹ ਪੱਥਰ ਰੱਖਿਆ ਗਿਆ। ਹੁਣ ਮੈਂ Gurdwara Flahi Sahib ਪਾਤਸ਼ਾਹੀ ਦਸਵੀਂ ਦੀ ਪਵਿੱਤਰ ਧਰਤੀ ਤੇ ਉਸ ਜਗ੍ਹਾ ਤੇ ਮੌਜੂਦ ਹਾਂ। ਇਹ ਉਹ ਥਾਂ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੰਮਤ 1767 1704 ਈਸਵੀ ਵਿੱਚ ਇੱਕ ਰਾਤ ਵਿਸ਼ਰਾਮ ਕੀਤਾ ਸੀ। ਮੰਨਿਆ ਜਾਂਦਾ ਹੈ ਕਿ ਗੁਰੂ ਜੀ ਨੇ ਆਪਣਾ ਨੀਲਾ ਘੋੜਾ ਇਸ ਥਾਂ ਤੇ ਬੰਨ੍ਹਿਆ ਸੀ ਅਤੇ ਉਹ ਪਵਿੱਤਰ ਫਲਾਹੀ ਅਜੇ ਵੀ ਇੱਥੇ ਮੌਜੂਦ ਹੈ, ਜਿਸ ਦੇ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ। ਇਸ ਫਲਾਹੀ ਕਰਕੇ ਇਸ ਥਾਂ ਦਾ ਨਾਮ Flahi Sahib ਪਿਆ। ਆਓ ਆਪਾਂ ਵੀ ਉਸ ਪਵਿੱਤਰ ਫਲਾਹੀ ਦੇ ਦਰਸ਼ਨ ਕਰੀਏ, ਜਿੱਥੇ ਦਸ਼ਮੇਸ਼ ਪਾਤਸ਼ਾਹ ਨੇ ਆਪਣੇ ਚਰਨ ਪਾਏ ਸਨ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਅਸੀਂ ਅੱਗੇ ਵੀ ਤੁਹਾਨੂੰ ਅਜਿਹੇ ਹੀ ਪਵਿੱਤਰ ਗੁਰੂ ਘਰਾਂ ਤੇ ਇਤਿਹਾਸਕ ਥਾਵਾਂ ਦੇ ਦਰਸ਼ਨ ਕਰਾਉਂਦੇ ਰਹਾਂਗੇ। ਤੁਹਾਡੇ ਪਿਆਰ ਤੇ ਸਹਿਯੋਗ ਲਈ ਬੇਹੱਦ ਧੰਨਵਾਦ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।